ਹੇ ਦਸ਼ਮੇ ਪਾਤਸ਼ਾਹ, ਹੇ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਜੀ, ਅਸੀਂ ਅੱਜ ਸਵੇਰੇ ਤੁਹਾਡੇ ਚਰਨਾਂ ਵਿੱਚ ਮੱਥਾ ਟੇਕਦੇ ਹਾਂ। ਤੁਸੀਂ ਖਾਲਸੇ ਨੂੰ ਜਨਮ ਦਿੱਤਾ, ਸਾਨੂੰ ਹਿੰਮਤ, ਸੁਰਬੀਰਤਾ ਅਤੇ ਧਰਮ ਦੀ ਰਾਹ ਦਿੱਤੀ। ਤੁਸੀਂ ਦਸਮ ਗ੍ਰੰਥ ਰਾਹੀਂ ਸਾਨੂੰ ਸੱਚ ਦੀ ਜੋਤ ਦਿਖਾਈ। ਤੁਸੀਂ ਆਪਣੇ ਚਾਰ ਸਾਹਿਬਜ਼ਾਦਿਆਂ ਅਤੇ ਅਣਗਿਣਤ ਸਿੱਖਾਂ ਦੀ ਸ਼ਹਾਦਤ ਰਾਹੀਂ ਸੱਚੇ ਧਰਮ ਦੀ ਰੱਖਿਆ ਕੀਤੀ। ਹੇ ਪਿਤਾ ਜੀ, ਸਾਡੀ ਰੱਖਿਆ ਕਰੋ। ਸਾਡੇ ਮਨ ਨੂੰ ਕਾਇਰਤਾ ਤੋਂ ਬਚਾਓ। ਸਾਨੂੰ ਨਾਮ ਜਪਣ ਦੀ, ਗੁਰਮਤਿ ਅਨੁਸਾਰ ਜਿਉਣ ਦੀ ਅਤੇ ਇਮਾਨਦਾਰੀ ਨਾਲ ਕਮਾਈ ਕਰਨ ਦੀ ਦਾਤ ਬਖਸ਼ੋ। ਸਾਡੇ ਘਰਾਂ ਵਿੱਚ ਪ੍ਰੇਮ, ਚੜ੍ਹਦੀ ਕਲਾ ਅਤੇ ਗੁਰਸਿੱਖੀ ਦਾ ਨੂਰ ਬਣਾਈ ਰੱਖੋ। ਸਾਨੂੰ ਅਡੋਲ ਨਿਸ਼ਚਾ ਦਿਓ। ਜੋ ਵੀ ਕੰਮ ਕਰੀਏ, ਧਰਮ ਤੇ ਮਨੁੱਖਤਾ ਦੀ ਭਲਾਈ ਲਈ ਕਰੀਏ।
ਹੇ ਗੁਰੂ ਗੋਬਿੰਦ ਸਿੰਘ ਜੀ, ਸਾਡੀ ਜ਼ਿੰਦਗੀ ਨੂੰ ਖਾਲਸੇ ਵਾਲੀ ਰਾਹੀਂ ਚੱਲਣ ਦੀ ਤਾਕਤ ਦਿਓ।
ਅਸੀਂ ਹਰ ਰੋਜ਼ ਤੁਹਾਡੀ ਯਾਦ ਵਿੱਚ ਰਹੀਏ ਅਤੇ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪਦੇ ਰਹੀਏ। ਸਾਡੀ ਅਰਦਾਸ ਹੈ, ਸਰਬੱਤ ਦਾ ਭਲਾ ਹੋਵੇ, ਧਰਮ ਦੀ ਜਿੱਤ ਹੋਵੇ। ਤੇਰੇ ਸਿੱਖਾਂ ਦੇ ਮਨ ਵਿੱਚ ਸਦਾ ਚੜ੍ਹਦੀ ਕਲਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।